ਨਹਿਰਾਂ ਦੇ ਵਿੱਚ ਪਾਣੀ ਦੇਣ ਦੀ ਮੰਗ ਨੂੰ ਲੈ ਕੇ ਧਰਨਾ ਦੇ ਰਹੇ ਕਿਸਾਨਾਂ ਨੂੰ ਪੁਲਿਸ ਵੱਲੋਂ ਚੁੱਕਣ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੱਲੋਂ ਥਾਣਾ ਬਹਾਵਵਾਲਾ ਦੇ ਬਾਹਰ ਲਗਾਇਆ ਗਿਆ ਧਰਨਾ। ਨਹਿਰਬੰਦੀ ਦਾ ਵਿਰੋਧ ਕਰ ਰਹੇ ਕਿਸਾਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵਿੱਚ ਖਾਸਾ ਰੋਸ ਦੇਖਣ ਨੂੰ ਮਿਲ ਰਿਹਾ ਤੇ ਕਿਸਾਨ ਜਥੇਬੰਦੀਆਂ ਵੱਲੋਂ ਥਾਣਾ ਬਹਾਵਵਾਲਾ ਦੇ ਬਾਹਰ ਧਰਨਾ ਲਗਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਬੱਲੂਆਣਾ ਦੇ ਵਿਧਾਇਕ ਗੋਲਡੀ ਮੁਸਾਫਰ ਦਾ ਪੁਤਲਾ ਵੀ ਫੂਕਿਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂਆਂ ਨੇ ਕਿਹਾ ਕਿ ਉਹਨਾਂ ਵੱਲੋਂ ਸੰਘਰਸ਼ ਦਾ ਐਲਾਨ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਉੱਪਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਹਨ ਅਤੇ ਉਹਨਾਂ ਦੇ ਉੱਪਰ ਤਸ਼ੱਦਦ ਕੀਤਾ ਜਾ ਰਿਹਾ ਹੈ, ਜਿਸ ਦੇ ਵਿਰੋਧ ਸਰੂਪ ਅੱਜ ਉਹਨਾਂ ਵੱਲੋਂ ਆਪਣਾ ਰੋਸ ਜਤਾਇਆ ਗਿਆ ਤੇ ਪ੍ਰਦਰਸ਼ਨ ਵੀ ਕੀਤਾ ਗਿਆ ਤੇ ਥਾਣਾ ਬਹਾਵਵਾਲਾ ਦੇ ਬਾਹਰ ਧਰਨਾ ਵੀ ਲਗਾ ਦਿੱਤਾ ਗਿਆ ਹੈ।
ਗੋਲਡੀ ਐਮਐਲਏ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੋਲਡੀ ਮਰ ਗਿਆ, ਹਾਏ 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 ਹਾਏ, ਕਲਾ ਸਿਆਪਾ, ਹਾਏ ਹਾਏ ਹਾਏ, ਸਾਰੇ ਪਿੱਟੋ, ਹਾਏ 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 ਹਾਏ। ਗੋਲਡੀ ਮਰ ਗਿਆ, ਹਾਏ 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 ਹਾਏ। ਗੋਲਡੀ ਮੁਸਾਫਰ ਮਰ ਗਿਆ, ਹਾਏ ਹਾਏ ਹਾਏ। ਬੱਲੂ ਵਾਲੇ ਦਾ ਐਮਐਲਏ ਗੋਲਡੀ ਮੁਸਾਫਰ ਮਰ ਗਿਆ, ਹਾਏ ਹਾਏ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੋਲਡੀ ਮੁਸਾਫਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਓ ਅੱਗ ਲਾਓ ਵੀ। ਗੋਲਡੀ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਗੋਲਡੀ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਗੋਲਡੀ ਮੁਸਾਫਰ ਮਰ ਗਿਆ, ਗੋਲਡੀ ਮੁਸਾਫਰ ਮਰ ਗਿਆ, ਮਾਮੀ ਰੰਡੀ ਕਰ ਗਿਆ। ਗੋਲਡੀ ਮਰ ਗਿਆ, ਹਾਏ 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 ਹਾਏ। ਸਾਰੇ ਪਿੱਟੋ, ਹਾਏ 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 ਹਾਏ। ਗੋਲਡੀ ਮਰ ਗਿਆ, ਹਾਏ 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 ਹਾਏ। ਬੱਲੂ ਵਾਲੇ ਦਾ ਐਮਐਲਏ ਗੋਲਡੀ ਮੁਸਾਫਰ ਮਰ ਗਿਆ, ਹਾਏ ਹਾਏ ਹਾਏ। ਸਾਰੇ ਪਿੱਟੋ, ਹਾਏ ਹਾਏ ਹਾਏ। ਗੋਲਡੀ ਮੁਸਾਫਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੋਲਡੀ ਮਰ ਗਿਆ, ਹਾਏ ਹਾਏ। ਗੋਲਡੀ ਮਰ ਗਿਆ, ਹਾਏ ਹਾਏ। ਸਤਿਕਾਰਯੋਗ ਕਿਸਾਨ ਵੀਰੋ, ਆ ਜਿਹੜਾ ਅਸੀਂ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ, ਇਹ ਸਾਡੇ ਬੱਲੂ ਵਾਲੇ ਦਾ ਐਮਐਲਏ ਅਮਨਦੀਪ ਗੋਲਡੀ ਮੁਸਾਫਰ ਮਰਿਆ, ਉਹਨੇ ਸਾਡੇ ਕਿਸਾਨਾਂ ਦੇ ਨਾਲ ਟੱਕਰ ਲਈ ਹੈ ਤੇ ਅੱਜ ਉਹ ਭਾਵੇਂ ਜਿਉਂਦਾ ਫਿਰਦਾ ਪਰ ਜ਼ਮੀਰ ਤੌਰ ਤੇ ਮਰ ਗਿਆ। ਉਹਦੀ ਅਸੀਂ ਅਰਥੀ ਫੂਕੀ ਹੈ, ਉਹਦਾ ਅੰਤਿਮ ਸੰਸਕਾਰ ਕਰਿਆ। ਆਉਣ ਵਾਲੇ ਦਿਨਾਂ 'ਚ।
ਹਾਂਜੀ, ਮੈਂ ਪ੍ਰਹਲਾਦ ਸਿੰਘ ਧਾਲੀਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਅਸੀਂ ਅੱਜ ਬੈਠੇ ਹਾਂ ਜੀ ਆਪਣੇ ਥਾਣਾ ਬਹਾਵਵਾਲੇ ਦੇ ਅੱਗੇ। ਬੈਠੇ ਕਿਉਂ ਐ? ਕਿਉਂਕਿ ਅਸੀਂ ਲਾਇਆ ਸੀ ਧਰਨਾ ਰਾਜਪੁਰਾ ਅੱਡੇ ਤੇ ਨਹਿਰੀ ਬੰਦੀ ਵਾਸਤੇ। ਉਸ ਤੋਂ ਬਾਅਦ ਸਾਨੂੰ ਇਹਨਾਂ ਦਾ ਇੱਕ ਐਮਐਲਏ ਹੈ ਗੋਲਡੀ ਮੁਸਾਫਰ, ਉਹ ਬੋਲਿਆ ਸਾਡੇ ਬੰਦੇ ਨੂੰ ਉਲਟ, ਕਿਸਾਨਾਂ ਦੇ ਵਿਰੁੱਧ ਬੋਲਿਆ। ਉਹਦੇ ਖਿਲਾਫ ਧਰਨੇ ਤੇ ਬੈਠੇ ਸੀ। ਉਹਨੇ ਅੱਜ ਉੱਥੋਂ ਧਰਨੇ ਤੋਂ ਆਪਣੇ ਕਿਸਾਨ ਆਗੂ ਕਈ ਗ੍ਰਿਫਤਾਰ ਕਰਵਾ ਤੇ। ਉਹਦਾ ਕਰਕੇ ਹੁਣ ਆਪਾਂ ਇੱਥੇ ਧਰਨੇ ਤੇ ਬੈਠੇ ਆਂ। ਵੱਖ-ਵੱਖ ਜਥੇਬੰਦੀਆਂ ਹੋਰ ਵੀ ਪਹੁੰਚ ਰਹੀਆਂ। ਸਾਰੇ ਆਗੂ ਇਕੱਠੇ ਹੋ ਕੇ ਆਪਾਂ ਰੋਡ ਵੀ ਜਾਮ ਕਰਾਂਗੇ। ਜੇ ਆਪਣੇ ਆਗੂਆਂ ਨੂੰ ਛੇਤੀ ਨਹੀਂ ਰਿਹਾ ਕਰਦੇ, ਰੋਡ ਜਾਮ ਕਰਾਂਗੇ ਤੇ ਆਮ ਆਦਮੀ ਪਾਰਟੀ ਦਾ ਚਾਹੇ ਕੋਈ ਐਮਐਲਏ ਹੈ, ਚਾਹੇ ਕੋਈ ਹੋਰ ਕਰਿੰਦੇ ਹੈ, ਸਾਰਿਆਂ ਦਾ ਜਦੋਂ ਪਿੰਡਾਂ 'ਚ ਵੜਨਗੇ, ਇਹਨਾਂ ਦਾ ਵਿਰੋਧ ਕਰਾਂਗੇ। ਵੱਧ ਤੋਂ ਵੱਧ ਕਾਲੇ ਝੰਡੇ ਲੈ ਕੇ ਇਹਨਾਂ ਤੋਂ ਸਵਾਲ ਪੁੱਛਾਂਗੇ।